ਸਿੱਖ ਧਰਮ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਾਇਆ ਦੇ ਬਾੜ ਨੰਬਰ 6 ਚ ਪੈਂਦੇ ਬੜਾ ਪਿੰਡ ਰੋਡ ਦੇ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਬਾੜ ਨੰਬਰ 6 ਤੋਂ ਕਾਉਂਸਲਰ ਪ੍ਰੋਫੈਸਰ ਈਸ਼ੂ ਤੇ ਬਾੜ ਨੰਬਰ 8 ਤੋਂ ਕਾਉਂਸਲਰ ਮਨੋਜ ਗੋਗਨਾ ਨੇ ਆਪਣੀ ਹਾਜ਼ਰੀ ਲਗਵਾਈ। ਇਸੇ ਮੌਕੇ ਮਨੋਜ ਗੋਗਨਾ ਤੇ ਜਸਲੀਨ ਨੇ ਦੱਸਿਆ ਕਿ ਬੜਾ ਪਿੰਡ ਰੋਡ ਤੇ ਸਮੂਹ ਦੁਕਾਨਦਾਰਾਂ ਵੱਲੋਂ ਇਕੱਤਰਤ ਹੋ ਕੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਗਿਆ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਰੱਖਣਾ ਚਾਹੀਦਾ ਹੈ ਕਿਉਂਕਿ ਇਸ ਸ਼ਹਾਦਤ ਨੇ ਸਾਡੀ ਕੌਮ ਵਿੱਚ ਹੱਕ, ਸੱਚ ਤੇ ਧਰਮ ਲਈ ਲੜਨ ਤੇ ਮਰ ਮਿਟਣ ਦਾ ਜਜ਼ਬਾ ਪੈਦਾ ਕੀਤਾ ਉਹਨਾਂ ਕਿਹਾ ਕਿ ਅੱਜ ਸਾਨੂੰ ਲੋੜ ਹੈ ਕਿ ਅਸੀਂ ਇਹਨਾਂ ਸਮੂਚੀਆਂ ਸ਼ਹੀਦੀਆਂ ਨੂੰ ਯਾਦ ਰੱਖੀਏ ਅਤੇ ਗੁਰੂ ਜੀ ਦੀ ਬਾਣੀ ਤੇ ਸਿੱਖਿਆ ਤੇ ਚੱਲ ਕੇ ਆਪਣਾ ਜੀਵਨ ਬទਿਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਸੰਗਤ ਨੂੰ ਸੇਵਾ ਕਰਨ ਲਈ ਇੱਥੇ ਜੁੜਿਆ ਗੁਰੂ ਮਹਾਰਾਜ ਜੀ ਦੇ ਛੋਟੇ ਸਹਬਜ਼ਾਦੇ ਤੇ ਵੱਡੇ ਸਹਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਸੋ ਸਰੇ ਸਾਰੇ ਪਿਆਰੇ ਵੀਰ ਜਿਹੜੇ ਮੇਰੇ ਨਾਲ 올 ਦਾ ਟਾਈਮ ਸੇਵਾ ਚੁੰਦੇ ਨੇ ਸਾਡੇ ਪਿਆਰੇ ਸਾਰੇ ਪਤਵੰਤੇ ਸੱਜਣ ਸਾਡੇ ਨਾਲ ਖੜੇ ਨੇ ਇਹ ਸਭ ਤੋਂ ਵੱਡਾ ਸੇਵਾ ਦਾ ਦਾਨ ਆ ਇਹ ਸੇਵਾ ਦਾ ਉਹ ਦਾਨ ਆ ਜਦੋਂ ਮੋਤੀ ਮਹਿਰਾ ਨੇ ਗੁਰੂ ਮਹਾਰਾਜ ਜੀ ਦੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਜਾ ਕੇ ਆਪਣੇ ਘਰਵਾਰ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਦੀ ਸੇਵਾ ਕੀਤੀ ਸੀ ਬਾਅਦ ਵਿੱਚ ਮੋਤੀ ਮਹਿਰਾ ਨੂੰ ਪੀੜ ਦਿੱਤਾ ਗਿਆ ਸੀ ਸੋ ਇਹ ਸੇਵਾ ਸਿੱਖੀ ਜਮ ਦੇ ਵਿੱਚ ਸਭ ਤੋਂ ਵੱਡੀ ਸੇਵਾ ਹੈ ਸੋ ਅਸੀਂ ਸਾਰੀ ਸੰਗਤ ਨੂੰ ਇਹ ਕਹਿੰਨੇ ਆ ਕਿ ਸਾਰੀ ਸਾਰੇ ਧਰਮਿਕ ਕੋ ਨੇ ਸਾਰੇ ਧਰਮਾਂ ਦੇ ਨਾਲ ਮਿਲ ਕੇ ਚੱਲੋ ਬਸ ਮੈਂ ਇਹੀ ਕਹਿਣਾ ਸਿਕਾਉਂਦਾ ਵਾਹਿਗੁਰੂ ਜੀ ਦਾ ਖਾਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਦੇ ਇਸ ਵਿਸ਼ੇਸ਼ ਦਿਨ ਨੇ ਜਾਂ ਮਹਾਰਾਜ ਜੀ ਦੀ ਦੇਵਸ ਦੇ ਦਿਨ ਚੱਲਦੇ ਪਏ ਆ ਮਾਰੇ ਮੋਰੇ ਅਰਦਾਸ ਹੈ ਜੀ ਵੀ ਸਾਰਿਆਂ ਉੱਤੇ ਅਸ਼ੀਰਵਾਦ ਭਰੇ ਹੱਥ ਰੱਖਣ ਤੇ ਅੱਜ ਦੇ ਜਿਹੜੇ ਛੋਟੇ ਸ਼ਹਿਰ ਵਿਆਹਾਂ ਦੇ ਸ਼ਹੀਦੀ ਦੇਫਸ ਜਿਹੜੇ ਆ ਉਹਨਾਂ ਨੂੰ ਸਮਰਪਿਤ ਅੱਜ ਬੜਾ ਪਿੰਡ ਰੋੜ ਤੇ ਸ਼ਿਰਾ ਪਰਿਵਾਰ ਵੱਲੋਂ ਪਵਾਨਾਂ ਦੇ ਮੋਰੇ ਅੱਜ ਜਿਹੜਾ ਰੋਸੋ ਲੰਗਰ ਜਿਹੜਾ ਲਵਾਇਆ ਗਿਆ ਬੜਾ ਪਿੰਡ ਰੋੜ ਦੇ ਸਾਰੇ ਦੁਕਾਨਦਾਰਾਂ ਨੇ ਅੱਜ ਉੱਥੇ ਆਲ ਮਿਲ ਕੇ ਜਿਹੜੀ ਸੇਵਾ ਕੀਤੀ ਆ ਔਰ ਉਹ ਵਾਹਿਗੁਰੂ ਜੀ ਨੂੰ ਯਾਦ ਕੀਤਾ ਔਰ ਸਾਰਿਆਂ ਨੇ ਅਰਦਾਸ ਕੀਤੀ ਆ ਵੀ ਸਾਰਿਆਂ ਲਈ ਸੁਖ ਸ਼ਾਂਤੀ ਔਰ ਪਿਆਰ ਜਿਹੜਾ ਭਾਈ ਜਰੇ ਔਰ ਮਿਹਰ ਭਰੇ ਹੱਥਾਂ ਤੱਕ ਵਾਇਬੀ ਖਾਲਸਾ ਵਾਇਬੀ ਦਿੱਲੀ ਪੱਤੇ ਪੱਤੇ ਸਿੱਖ ਧਰਮ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਈਂ ਜੱਦੀਆਂ ਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਾਇਆ ਦੇ ਬਾੜ ਨੰਬਰ 6 ਚ ਪੈਂਦੇ ਬੜਾ ਪਿੰਡ ਰੋਡ ਦੇ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਇਸ ਮੌਕੇ ਪਾਰ ਨੰਬਰ 6 ਤੋਂ ਕਾਉਂਸਲਰ ਪ੍ਰੋਫੈਸਰ ਈਸ਼ੂ ਤੇ ਬਾੜ ਨੰਬਰ 8 ਤੋਂ ਕਾਉਂਸਲਰ ਮਨੋਜ ਗੋਗਨਾ ਨੇ ਆਪਣੀ ਹਾਜ਼ਰੀ ਲਗਵਾਈ। ਇਸੇ ਮੌਕੇ ਮਨੋਜ ਗੋਗਨਾ ਤੇ ਜਸਲੀਨ ਨੇ ਦੱਸਿਆ ਕਿ ਬੜਾ ਪਿੰਡ ਰੋਡ ਤੇ ਸਮੂਹ ਦੁਕਾਨਦਾਰਾਂ ਵੱਲੋਂ ਇਕੱਤਰਤ ਹੋ ਕੇ ਚਾਰ ਸਾਬਜਾਦਿਆਂ ਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦੁੱਧ ਦਾ ਲੰਗਰ ਲਗਾਇਆ ਗਿਆ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸਾਬਜਾਦਿਆਂ ਦੀ ਸ਼ਹਾਦਤ ਨੂੰ ਯਾਦ ਰੱਖਣਾ ਚਾਹੀਦਾ ਹੈ ਕਿਉਂਕਿ ਇਸ ਸ਼ਹਾਦਤ ਨੇ ਸਾਡੀ ਕੌਮ ਵਿੱਚ ਹੱਕ, ਸੱਚ ਤੇ ਧਰਮ ਲਈ ਲੜਨ ਤੇ ਮਰ ਮਿਟਣ ਦਾ ਜਜ਼ਬਾ ਪੈਦਾ ਕੀਤਾ ਹੈ ਉਹਨਾਂ ਕਿਹਾ ਕਿ ਅੱਜ ਸਾਨੂੰ ਲੋੜ ਹੈ ਕਿ ਅਸੀਂ ਇਹਨਾਂ ਸਮੂਚੀਆਂ ਸ਼ਹੀਦੀਆਂ ਨੂੰ ਯਾਦ ਰੱਖੀਏ ਅਤੇ ਗੁਰੂ ਜੀ ਦੀ ਬਾਣੀ ਤੇ ਸਿੱਖਿਆ ਤੇ ਚੱਲ ਕੇ ਆਪਣਾ ਜੀਵਨ ਬਤੀਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਸੰਗਤ ਨੂੰ ਸੇਵਾ ਕਰਨ ਲਈ ਇੱਥੇ ਜੁੜਿਆ ਗੁਰੂ ਮਹਾਰਾਜ ਜੀ ਦੇ ਛੋਟੇ ਸਹਬਜ਼ਾਦੇ ਤੇ ਵੱਡੇ ਸਹਬਜ਼ਾਦਿਆਂ ਦਾ ਸ਼ਹੀਦੀ ਦਿਵਸ ਹੈ ਸੋ ਸਮੇਰੇ ਸਾਰੇ ਪਿਆਰੇ ਵੀਰ ਜਿਹੜੇ ਮੇਰੇ ਨਾਲ ਆਲ ਦਾ ਟਾਈਮ ਸੇਵਾ ਚੁੰਦੇ ਨੇ ਸਾਡੇ ਪਿਆਰੇ ਸਾਰੇ ਪਤਵੰਤੇ ਸੱਜਣ ਸਾਡੇ ਨਾਲ ਖੜੇ ਨੇ ਇਹ ਸਭ ਤੋਂ ਵੱਡਾ ਸੇਵਾ ਦਾ ਦਾਨ ਆ ਇਹ ਸੇਵਾ ਦਾ ਉਹ ਦਾਨ ਆ ਜਦੋਂ ਮੋਤੀ ਮਹਿਰਾ ਨੇ ਗੁਰੂ ਮਹਾਰਾਜ ਜੀ ਦੇ ਬੱਚਿਆਂ ਨੂੰ ਫੁੱਟੰਡੇ ਮੁਰਜ ਵਿੱਚ ਜਾ ਕੇ ਆਪਣੇ ਘਰਵਾਰ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਦੀ ਸੇਵਾ ਕੀਤੀ ਸੀ ਬਾਅਦ ਵਿੱਚ ਮੋਤੀ ਮਹਿਰਾ ਨੂੰ ਪੀੜ ਦਿੱਤਾ ਗਿਆ ਸੀ ਸੋ ਇਹ ਸੇਵਾ ਸਿੱਖ िजਮ ਦੇ ਵਿੱਚ ਸਭ ਤੋਂ ਵੱਡੀ ਸੇਵਾ ਹੈ ਸੋ ਅਸੀਂ ਸਾਰੀ ਸੰਗਤ ਨੂੰ ਇਹ ਕਹਿੰਨੇ ਆ ਕਿ ਸਾਰੇ ਸਾਰੇ ਧਰਮਿਕੋ ਨੇ ਸਾਰੇ ਧਰਮਾਂ ਦੇ ਨਾਲ ਮਿਲ ਕੇ ਚੱਲੋ ਬਸ ਮੈਂ ਇਹ ਹੀ ਕਹਿਣਾ ਸਿਕਾਉਂਦਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਦੇ ਇਸ ਵਿਸ਼ੇਸ਼ ਦਿਨ ਨੇ ਇਹ ਮਹਾਰਾਜ ਸਹੀਦੀ ਦੇਪਸ ਦੇ ਜਿਹੜੇ ਦਿਨ ਚੱਲਦੇ ਪਏ ਆ ਮਾਰੇ ਮੋਲੇ ਅਰਦਾਸ ਹੈ ਜੀ ਵੀ ਸਾਰਿਆਂ ਉੱਤੇ ਅਸ਼ੀਰਵਾਦ ਭਰੇ ਹੱਥ ਰੱਖਣ ਤੇ ਅੱਜ ਦੇ ਜਿਹੜੇ ਛੋੜੇ ਸ਼ਹਿਰ ਵਿਆਹਾਂ ਦੇ ਸ਼ਹੀਦੀ ਦੇ ਅਫਸਰ ਜਿਹੜੇ ਆ ਉਹਨਾਂ ਨੂੰ ਸਮਰਪਿਤ ਅੱਜ ਬੜਾ ਪਿੰਡ ਰੋੜ ਤੇ ਸ਼ਿਰਾ ਪਰਿਵਾਰ ਵੱਲੋਂ ਪਵਨਾਂ ਦੇ ਮੋਲੇ ਅੱਜ ਜਿਹੜਾ ਦੁੱਧਾ ਲੰਗਰ ਜਿਹੜਾ ਲਵਾਇਆ ਗਿਆ ਬੜਾ ਪਿੰਡ ਰੋੜ ਦੇ ਸຫມੂਹ ਦੁਕਾਨਦਾਰਾਂ ਨੇ ਅੱਜ ਉੱਥੇ ਰਲ ਮਿਲ ਕੇ ਜਿਹੜੀ ਸੇਵਾ ਕੀਤੀ ਆ ਔਰ ਉਹ ਵਾਹਿਗੁਰੂ ਜੀ ਨੂੰ ਯਾਦ ਕੀਤਾ ਔਰ ਸਾਰਿਆਂ ਨੇ ਅਰਦਾਸ ਕੀਤੀ ਆ ਵੇ ਸਾਰਿਆਂ ਲਈ ਸੁਖ ਸ਼ਾਂਤੀ ਔਰ ਪਿਆਰ ਜਿਹੜਾ ਭਾਈ ਜਰੇ ਔਰ ਮਿਹਰ ਭਰੇ ਹੱਥਾਂ ਕਰਦੀ ਭਾਈ ਗਾਲਾ ਭਾਈ ਜੀ ਤੇ ਪਤ ਪਤੇ